ਸੋਂਅ ਕੁਆਲਟੀ ਜਮਾ ਐਨ ਬੇਦਾਗ ਨੈਚੁਰਲ spotless ਨੁਕਰੀ ਬਛੇਰੀ ਦਿਖਾਉਣੀ ਆ ਅੱਜ ਤੁਹਾਨੂੰ ਸੇਲ ਵਾਲੀ। ਬਛੇਰੀ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦੇ ਆ, ਦੋਨੇ ਅੱਖਾਂ ਤੋਂ ਬਿੱਲੀ ਆ, ਜੈ ਮੰਗਲਾ ਬਛੇਰੀ। ਤੇ ਬਾਕੀ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਇੱਕ ਗਿੱਠ ਤੋਂ ਵੀ ਉੱਪਰ ਇਹਦੇ ਲੰਮਾ ਦੇਵਮਣ ਲੱਗਿਆ ਵਿਆ ਗਾ। ਜਿਵੇਂ ਜਿਹੜੇ ਬੰਦੇ ਭੌਰੀਆਂ ਦਾ ਵਿਚਾਰ ਕਰਦੇ ਆ ਤਾਂ ਭੌਰੀਆਂ ਦੀ ਵੀ ਬਿਲਕੁਲ ਓਕੇ ਆ। ਬਾਕੀ ਬਲੱਡ ਲਾਈਨ ਦੋਨਾਂ ਪਾਸਿਆਂ ਤੋਂ ਬੜੀ ਚੰਗੀ ਆ ਇਹਦੀ। ਆ ਜਿਹੜੀ ਇਹਦੀ ਮਾਂ ਤੁਹਾਨੂੰ ਨਾਲ ਖੜੀ ਦਿਖਾ ਰਹੇ ਆ ਆਪਾਂ, ਇਹ ਸਾਹਲੀ ਵਾਲਾ ਬਲੱਡ ਲਾਈਨ ਦੀ ਘੋੜੀ ਆ, ਅਰਜਨ ਰੌਲੀ ਵਾਲੇ ਦੀ ਪੋਤੀ ਆ ਇਹ ਤੇ ਫੇਮਸ ਘੋੜੇ ਬੇਤਾਬ ਦੀ ਬੱਚੀ ਆ। ਘੋੜੀ ਦੀ ਜਿਹੜੀ ਹਾਈਟ ਆ 61 ਪਲੱਸ ਆ ਦੋਸਤੋ। ਘੋੜੀ ਬਾਈ ਨੇ ਸੇਲ ਨਹੀਂ ਕਰਨੀ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਸਿਰਫ ਦੋ ਘੋੜੀਆਂ ਸ਼ੌਂਕੀਆ ਤੌਰ ਦੇ ਉੱਤੇ ਬਾਈ ਨੇ ਰੱਖੀਆਂ ਵੀਆਂ ਨੇ। ਤੇ ਆਹ ਘੋੜੀ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਬਹੁਤ ਜ਼ਿਆਦਾ ਚੰਗੀ ਘੋੜੀ ਆ। ਮੂੰਹ ਮਹਾਂਦਰੇ ਦੀ ਘੋੜੀ ਵੀ ਬਹੁਤ ਜ਼ਿਆਦਾ ਸੋਹਣੀ ਆ, ਗਰਦਨ ਘੋੜੀ ਦੀ ਵੀ ਪਤਲੀ ਤੇ ਲੰਮੀ ਆ, ਬਰੀਕੀਆਂ 'ਚ ਬੜੀ ਆ, ਲੈਂਥ ਘੋੜੀ ਦੀ ਵੀ ਚੰਗੀ ਆ, ਵਧੀਆ ਬਾਡੀਦਾਰ ਪੇਟਲ ਘੋੜੀ ਆ ਦੋਸਤੋ। ਸੋ ਬਛੇਰੀ ਆ ਜਿਹੜੀ ਦੋਸਤੋ, ਇਹ ਪਿਓ ਵਾਲੇ ਪਾਸਿਓਂ ਸਮੁੰਦਰ ਵਾਲੀ ਬਲੱਡ ਲਾਈਨ ਦੇ ਵਿੱਚੋਂ ਆ। ਸਮੁੰਦਰ ਘੋੜੇ ਦਾ ਬੜਾ ਫੇਮਸ ਬੱਚਾ ਹੈਗਾ, ਮਾਨਸਾ ਸਾਈਡ ਪਿੰਡ ਫੱਤਾ ਮਾਲੂਕੇ ਬਾਈ ਠਾਕੁਰ ਦੇ ਕੋਲੇ ਰਾਜਾ ਘੋੜਾ, ਉਸ ਰਾਜੇ ਘੋੜੇ ਦੀ ਧੀ ਆ ਇਹ। ਰਾਜੇ ਘੋੜੇ ਬਾਰੇ ਆਪਾਂ ਸਾਰੇ ਜਾਣਦੇ ਹੀ ਆ, ਬਹਿਬਲ ਵਾਲੇ ਹੰਸ ਦਾ ਉਹ ਸਕਾ ਭਰਾ ਹੈਗਾ ਮਾਂ ਪਿਓ ਵਾਲੇ ਪਾਸੇ ਦੋਨਾਂ ਸਾਈਡਾਂ ਤੋਂ। ਸੋ ਬੱਚੀ ਦੇ ਵਿੱਚ ਕੁਆਲਿਟੀ ਚੈੱਕ ਕਰੋ, ਜਿਵੇਂ ਬਲੱਡ ਲਾਈਨ ਇਹਦੀ ਚੰਗੀ ਆ ਗਈ, ਸ਼ੋਅ ਲੜਨ ਵਾਲੀ ਬਹੁਤ ਜ਼ਿਆਦਾ ਚੰਗੀ ਬੱਚੀ ਆ। ਹਾਈਟ ਵੀ ਚੰਗੀ ਕਰੂਗੀ, ਲੈਂਥ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ, ਅੰਗਾਂ ਪੈਰਾਂ ਦੀ ਸਾਫ ਸੁਥਰੀ ਆ, ਸ਼ਕੀਨੀ ਵਾਲੀ ਵੀ ਕੋਈ ਘਾਟ ਨਹੀਂ ਬੱਚੀ ਦੇ ਵਿੱਚ। ਸੋ ਐਡਰੈਸ ਨੋਟ ਕਰ ਲਓ, ਬਾਈ ਦਾ ਜਿਹੜਾ ਪਿੰਡ ਹੈਗਾ, ਪਿੰਡ ਦਾ ਨਾਮ ਹੈਗਾ ਨਿੰਮ ਵਾਲੇ ਮੌੜ। ਨਿੰਮ ਵਾਲੇ ਮੌੜ ਪਿੰਡ ਦਾ ਨਾਮ ਆ, ਬਰਨਾਲੇ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈ ਜਾਂਦਾ। ਤਕਰੀਬਨ ਬਰਨਾਲੇ ਤੋਂ 15 ਕੁ ਕਿਲੋਮੀਟਰ ਦੂਰ ਹੋਣਾ। ਜਦੋਂ ਆਪਾਂ ਬਰਨਾਲੇ ਤੋਂ ਇਹ ਬਾਜੇਖਾਨੇ ਵਾਲਾ ਭਦੌੜ ਵਾਲਾ ਮੇਨ ਰੋਡ ਆਉਣੇ ਆ, ਉਹ ਰੋਡ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਤੇ ਚੀਮੇ ਜੋਧਪੁਰ ਪਿੰਡ ਤੋਂ ਸੜਕ ਜਾਂਦੀ ਆ ਇਸ ਪਿੰਡ ਨੂੰ ਮੇਨ ਹਾਈਵੇ ਤੋਂ। ਸੋ ਬਾਈ ਰਘਵੀਰ ਦਾ ਕੰਟੈਕਟ ਨੰਬਰ ਕਰ ਲਓ ਤੁਸੀਂ ਨੋਟ। ਕੁਆਲਿਟੀ ਬੱਚੀ ਦੇ ਵਿੱਚ ਚੈੱਕ ਕਰ ਲਓ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਗੁਲਾਬੀਪਣ ਬੱਚੀ ਦੇ ਵਿੱਚ ਬਹੁਤ ਜ਼ਿਆਦਾ ਆ ਤੇ ਸਕਿਨ ਬੜੀ ਪਤਲੀ ਆ ਇਹਦੀ। ਕੰਨ ਜੁੜਮਾ ਸ਼ਕੀਨ ਕੁੰਡੀ ਵਾਲਾ, ਦੋਨੇ ਅੱਖਾਂ ਤੋਂ ਜੈ ਮੰਗਲਾ ਤੇ ਦੇਵਮਣ ਬਛੇਰੀ ਦੇ ਬਹੁਤ ਵੱਡਾ ਗਿੱਠ ਤੋਂ ਉੱਪਰ ਸਾਈਜ਼ ਦਾ ਲੱਗਿਆ ਵਿਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਸ਼ੋਆਂ ਸ਼ੂਆਂ ਦਾ ਕੀੜਾ ਰੱਖਦਾ, ਜਿਹਨੂੰ ਐਂ ਵੀ ਆਪਾਂ ਚੰਗੀ ਬਛੇਰੀ ਲੈਣੀ ਆ, ਜਿਹਦਾ ਖਾਨਦਾਨ ਵੀ ਚੰਗਾ ਹੋਵੇ ਮਾਂ ਬਾਪ ਵਾਲੀ ਸਾਈਡ ਤੋਂ, ਕਿਉਂਕਿ ਦੋਨਾਂ ਪਾਸਿਆਂ ਤੋਂ ਟੌਪ ਦੀ ਬਲੱਡ ਲਾਈਨ ਆ ਇਹਦੀ। ਇੱਕ ਪਾਸੇ ਸਮੁੰਦਰ ਖੜਾ ਪਿਓ ਵਾਲੇ ਪਾਸੇ ਇਹਦੇ ਪਿੱਛੇ ਬੈਕਗਰਾਉਂਡ ਦੇ, ਤੇ ਦੂਜੇ ਪਾਸੇ ਸਾਹਲੀ ਵਾਲੀ ਬਲੱਡ ਲਾਈਨ ਆ ਗਈ ਦੋਸਤੋ ਮਾਂ ਵਾਲੇ ਪਾਸਿਓਂ। ਬਛੇਰੀ ਦੇ ਵਿੱਚ ਕੋਈ ਘਾਟ ਨਹੀਂ, ਕੱਦ ਕਾਠ ਵੀ ਚੰਗਾ ਕਰੂ। ਬਾਕੀ ਤੁਹਾਨੂੰ ਆਪਾਂ ਇਹਦੀ ਮਾਂ ਨਾਲ ਦਿਖਾਤੀ, ਅੱਗੇ ਵੀਡੀਓ ਦੇ ਵਿੱਚ ਤੇ ਘੋੜੀ ਦੇ ਕੋਲੇ ਖੜੀ ਤੁਸੀਂ ਦੇਖ ਲੈਣਾ, ਤੁਹਾਨੂੰ ਜੱਜਮੈਂਟ ਹਾਈਟ ਦੀ ਆਪ ਹੀ ਆ ਜਾਣੀ ਆ। ਹਾਂ, ਤੁਹਾਨੂੰ ਮੈਂ ਦੱਸਦਾ ਭੁੱਲ ਗਿਆ ਵੀ 8 ਮਹੀਨੇ ਬੱਚੀ ਦੀ ਹੁਣ ਉਮਰ ਹੋਈ ਆ। ਸਿਗੜੀ ਪੱਟਣੀ ਇਹਨੇ ਸ਼ੁਰੂ ਕੀਤੀ ਆ ਦੋਸਤੋ, ਤੇ ਉਮਰ ਇਹ ਤੁਹਾਨੂੰ ਜਮਾ ਜੈਨੂਅਨ ਸਹੀ ਦੱਸੀ ਆ। ਹੁਣ ਇਹ 'ਚ ਇਹ ਨਾ ਸਮਝ ਲਓ ਵੀ ਮਹੀਨੇ 2 ਮਹੀਨਿਆਂ ਦਾ ਕਿਤੇ ਝੂਠ ਮਾਰਿਆ ਵਿਆ, ਫੇਰ ਇਹਨੂੰ 6 ਮਹੀਨਿਆਂ ਦੀ ਮੰਨ ਲਓ ਜੇ ਤੁਸੀਂ ਇਹ ਮੰਨਣਾ, ਪਰ ਜਿਹੜੀ ਇਹਦੀ ਸਹੀ ਉਮਰ ਆ ਉਹ ਦੋਸਤੋ 8 ਮਹੀਨੇ ਆ, ਜਿਵੇਂ ਬਾਈ ਨੇ ਆਪਾਂ ਨੂੰ ਦੱਸਿਆ। ਸਿਗੜੀ ਮਾੜੀ ਮਾੜੀ ਇਹਨੇ ਹੁਣ ਕੱਢਣੀ ਸਟਾਰਟ ਕੀਤੀ ਆ। ਸੋ ਕਾਲ ਕਰ ਲਿਓ, ਬੱਚੀ ਕੱਦ ਕਾਠ ਚੰਗਾ ਕਰੂਗੀ, ਸ਼ਕੀਨੀਆਂ ਵਾਲੀ ਕੋਈ ਘਾਟ ਨਹੀਂ, ਗੱਲਬਾਤ ਪੂਰੀ ਓਕੇ ਆ। ਰੇਟ ਦੀ ਗੱਲਬਾਤ ਬਾਈ ਰਘਵੀਰ ਤੁਹਾਡੇ ਨਾਲ ਫੋਨ ਤੇ ਕਰੂਗਾ ਤੇ ਬੱਚੀ ਲੈਣ ਵਾਲੀ ਆ। ਗੱਲਬਾਤ ਜਮਾ ਐਨ ਓਕੇ ਦੀ ਰਿਪੋਰਟ ਆ, ਐਂਡ ਆ। ਤੇ ਵੈਸੇ ਵੀ ਬੱਚੀ ਸਾਊ ਸ਼ਰੀਫ ਆ, ਕੋਈ ਐ ਨਹੀਂ ਹੈਗਾ ਵੀ ਬਾਹਲੀ ਚੌੜ ਚੱਪਾ ਨਹੀਂ ਕਰਦੀ, ਸੋਅ ਕੁਆਲਿਟੀ ਬੱਚੀ ਆ, ਐਟੀਟਿਊਡ ਬਹੁਤ ਜ਼ਿਆਦਾ ਆ ਬੱਚੀ ਦੇ ਵਿੱਚ।